ਜੀ ਦੋਸਤੋ, ਕੀ ਹਾਲ ਚਾਲ ਆ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਆਪਾਂ ਚੱਲੇ ਸੀ ਅੱਜ ਬਟਾਲੇ ਨੂੰ ਜੌਂਡੀਅਰ ਏਜੰਸੀ 'ਚ, ਜਿੱਥੇ ਆਪਣਾ ਟਰੈਕਟਰ ਖੜਾ ਹੈਗਾ ਜਿਹੜਾ ਪਾਣੀ 'ਚ ਡੁੱਬ ਕੇ ਸੀਜ਼ ਹੋਇਆ ਸੀਗਾ, ਰਾਵੀ ਦਰਿਆ 'ਚ ਡੁੱਬ ਗਿਆ ਸੀ ਉਹ। ਤੇ ਤੁਸੀਂ ਪਿਛਲੀਆਂ ਵੀਡੀਓਆਂ 'ਚ ਦੇਖਿਆ ਹੀ ਆ। ਤੇ ਆਪਾਂ ਹੁਣ ਚੱਲੇ ਉਹਦਾ ਸਮਾਨ ਦੇਣ। ਕੱਲ ਹਨੇਰਾ ਜ਼ਿਆਦਾ ਹੋ ਗਿਆ ਸੀ, ਤੁਸੀਂ ਪਿਛਲੀ ਵੀਡੀਓ 'ਚ ਦੇਖਿਆ ਗਾ, ਸਮਾਨ ਲੈਣ ਗਏ ਸੀ ਨਕੋਦਰੋਂ ਤੇ ਰਾਤ ਹਨੇਰਾ ਹੋ ਗਿਆ, ਇਸ ਕਰਕੇ ਹੁਣ ਚੱਲੇ ਆ ਸਵੇਰੇ। ਤੇ ਅੱਜ ਕਹਿੰਦੇ ਆ ਸ਼ਾਮ ਤੱਕ ਠੀਕ ਕਰਕੇ ਦੇ ਦਾਂਗੇ। ਜਾ ਕੇ ਦਿਖਾਉਂਦੇ ਆ ਤੁਹਾਨੂੰ ਕੀ ਬਣਦਾ। ਤੇ ਜਿਹੜੇ ਦੂਜੇ ਟਰੈਕਟਰ ਸੀ ਆਪਣੇ, ਉਹ ਚਲੇ ਗਏ ਬਟਾਲੇ ਆਪਣੇ ਉੱਥੇ ਕਰਤਾਰਪੁਰ ਸਾਹਿਬ ਵਾਲੇ ਬੰਨ ਨੂੰ ਠੀਕ ਕਰਨ, ਉਧਰ ਕਰਾਹ ਚੱਲਦੇ ਨੇ। ਚੱਲ ਕੇ ਦਿਖਾਉਂਦੇ ਆ ਤੁਹਾਨੂੰ ਕੀ ਬਣਦਾ ਗਾ ਤੇ ਅੱਗੇ ਬਣੇ ਰਹੋ ਬਲੌਗ ਨਾਲ।
ਆਪਾਂ ਏਜੰਸੀ 'ਚ ਪਹੁੰਚ ਚੁੱਕੇ ਸੀਗੇ ਸਮਾਨ ਲੈ ਕੇ, ਆਪਣੇ ਆਉਂਦਿਆਂ ਨੂੰ ਏਜੰਸੀ ਵੀ ਖੁੱਲ੍ਹ ਗਈ ਸੀਗੀ। ਆ ਬਾਈਆਂ ਨੂੰ ਲਿਆ ਕੇ ਫੜਾਇਆ ਸਮਾਨ, ਸਾਰਾ ਲੈ ਕੇ ਚੱਲਿਆ। ਤੇ ਦੇਖਦੇ ਹਾਂ ਬਾਕੀ ਪਾਉਂਦੇ ਹਾਂ ਬਾਈਆਂ ਨੂੰ ਵੀ ਅੱਜ ਰੈਡੀ ਕਰਕੇ ਆਪਾਂ ਨੂੰ ਦੇ ਦੇਣ। ਚੱਲ ਵਧੀਆ, ਜੇ ਅੱਜ ਆਪਾਂ ਨੂੰ ਕਰ ਦੇਣ ਰੈਡੀ ਤਾਂ ਆਪਾਂ ਵੀ ਸ਼ਾਮ ਨੂੰ ਪਿੰਡ ਦੀ ਵਾਪਸੀ ਆ। ਹੋਰ ਕਹਿੰਦਾ ਵੀਰੇ, ਤੇ ਫਿਰ ਪਿੰਡ ਨੂੰ ਵਾਪਸ ਚੱਲਾਂਗੇ, ਤੇ ਨਹੀਂ ਤਾਂ ਫਿਰ ਕੱਲ੍ਹ ਨੂੰ। ਵੈਸੇ ਆਪਾਂ ਨੂੰ ਤਕਰੀਬਨ ਹੁਣ ਸੱਤ ਅੱਠ ਦਸ ਦਿਨ ਹੋ ਗਏ ਨੇ, ਦੇਖ ਸਕਦੇ ਹੋ ਤੁਸੀਂ। ਇੱਕ ਆਹ ਟਰੈਕਟਰ ਸੀਗਾ, ਇਹਨੂੰ ਵੀ ਬਾਈ ਲੱਗੇ ਪਏ ਨੇ।
ਇਹ ਇਹ 'ਚ ਕੋਈ ਜ਼ਿਆਦਾ ਨਹੀਂ ਵੇਖਦਾ ਬਾਅਦ ਕਰਨਾ।
ਦੇਖ ਲੈ ਕੱਢ ਲਾ ਹੋਰ।
ਇੱਥੇ ਤੁਸੀਂ ਆਹ ਇਹੋ ਹੀ ਸਾਨੂੰ ਪਿਆ ਕਨੈਕਟਰ ਚਾਹੀਦੇ ਸੀਗੇ ਤੇ ਬੋਲਟ ਚਾਹੀਦੇ ਸੀ ਤੇ ਡਾਵਲਾਂ ਚਾਹੀਦੀਆਂ, ਹੋਰ ਨਹੀਂ ਕੁਛ।
ਬਸ ਠੀਕ ਹੈ। ਤੇ ਬਾਈ ਬਾਕੀ ਕਹਿੰਦੇ ਬਈ ਹੁਣ ਹਜੇ ਟਰੈਕਟਰ ਤੁਹਾਨੂੰ ਮਿਲਣਾ ਨਹੀਂ ਹੈਗਾ ਦੋ ਦਿਨ, ਕੱਲ੍ਹ ਨੂੰ ਆ ਗਿਆ ਐਤਵਾਰ। ਤੇ ਬਾਕੀ ਕੋਸ਼ਿਸ਼ ਕਰਾਂਗੇ ਕਹਿੰਦੇ ਸ਼ਾਮ ਤੱਕ, ਜੇ ਤਾਂ ਸ਼ਾਮ ਤੱਕ ਹੋ ਸਕਿਆ ਤਾਂ ਕਰ ਦੇਣਗੇ ਤਿਆਰ, ਤੇ ਨਹੀਂ ਤਾਂ ਇਹ ਕਹਿੰਦੇ ਵੀ ਮੰਗਲਵਾਰ ਨੂੰ ਟਰੈਕਟਰ ਤੁਹਾਨੂੰ ਦੇਵਾਂਗੇ, ਮੰਗਲ ਜਾਂ ਬੁੱਧਵਾਰ ਨੂੰ, ਵੀ ਸੋਮਵਾਰ ਨੂੰ ਲੈ ਲੱਗਾਂਗੇ ਇਹਨੂੰ, ਤੇ ਮੰਗਲਵਾਰ ਬੁੱਧਵਾਰ ਨੂੰ। ਚਲੋ ਦੇਖਦੇ ਹਾਂ ਹੁਣ ਪਹੁੰਚ ਗਏ ਉੱਥੇ ਵੀ ਸ਼ਾਮ ਨੂੰ ਕੀ ਬਣਦਾ ਗਾ। ਸ਼ਾਮ ਨੂੰ ਜਦੋਂ ਆਪਾਂ ਵਾਪਸੀ ਦੀਆਂ ਹੋਈਆਂ ਤਿਆਰੀਆਂ ਤਾਂ ਵਾਪਸ ਚੱਲਾਂਗੇ। ਅੱਜ ਦਾ ਦਿਨ ਸੇਵਾ ਨੂੰ ਹੋਰ ਲਾਉਂਦੇ ਹਾਂ, ਤੇ ਬਾਕੀ ਅੱਗੇ ਅੱਗੇ ਬਣੇ ਰਹੋ, ਤੁਹਾਨੂੰ ਦੱਸਾਂਗੇ ਵੀ ਕਿਵੇਂ ਆ ਕਰਿਆ, ਜਾਂ ਟਰੈਕਟਰ ਛੱਡ ਕੇ ਜਾਂਦੇ ਹਾਂ ਜਾਂ ਆਪਾਂ ਉਰੇ ਰਹਿੰਦੇ ਹਾਂ ਜਾਂ ਪਿੰਡੋਂ ਵਾਪਸ ਆਵਾਂਗੇ। ਇਹ ਖੜ੍ਹਾ ਗਾ ਹੁਣ ਇੱਥੇ ਬਟਾਲੇ ਏਜੰਸੀ 'ਚ, ਬਾਕੀ ਦੇਖਦੇ ਹਾਂ ਯਾਰ।
ਆ ਜਿਹੜੇ ਬੰਨ ਖਰੇ ਵੇ ਤੁਸੀਂ ਦੇਖਦੇ ਹੋ, ਜਾਂ ਜਿਵੇਂ ਆ ਗੁੱਜਰ ਭਾਈਚਾਰਾ ਬੈਠਾ ਹੈਗਾ ਇਹਦੇ ਵਿੱਚ ਦਰਿਆ ਵਾਂਗੂ ਇਹ ਚੀਜ਼, ਤੇ ਇਹਨਾਂ ਦੇ ਹੀ ਡੰਗਰ ਰੁੜੇ ਨੇ। ਬੰਦੇ ਦੱਸਦੇ ਆ, ਕਹਿੰਦੇ ਵੀ ਜਦੋਂ ਪਾਣੀ ਇੱਕ ਲਖਤ ਆਇਆ, ਆ ਨਵੇਂ ਛੱਪਰ ਪਾਏ ਆ ਬਾਈਆਂ ਨੇ ਇਹਨਾਂ ਨੇ, ਤੇ ਉਹ ਜਿਹੜਾ ਤੁਸੀਂ ਪਰਲੇ ਪਾਸੇ ਦੇਖਦੇ ਹੋ, ਉਹ ਦੇਖਿਆ ਆ ਗਿਆ, ਇਹ ਸਾਰੇ ਰੁੜ ਗਏ, ਡੰਗਰ ਵੀ ਰੁੜ ਗਏ।
ਰਾਤ ਨੂੰ ਰਾਤ ਸੁੱਤੇ ਪਿਆਂ ਦੇ ਅਚਾਨਕ ਪਾਣੀ
ਬਸ ਸੁੱਤੇ ਪਿਆਂ ਪਿਆਂ ਤੋਂ ਪਾਣੀ ਆ ਗਿਆ। ਪਾਣੀ ਆਉਣੇ ਜਿੰਨਾ ਪਸ਼ੂ ਸੀਗਾ, ਜਿਹੜੇ ਤਾਂ ਵਿੱਚ ਬੈਠੇ ਸੀ ਪਸ਼ੂ, ਉਹ ਸਾਰੇ ਹੀ ਰੁੜ ਗਏ। ਜਿਹੜੇ ਬਾਹਰ ਸੀ ਜਾਂ ਸੜਕਾਂ ਤੇ ਜਾਂ ਦੂਰ ਨੇੜੇ, ਉਹਨਾਂ ਦੇ ਪਸ਼ੂ ਬਚੇ ਹੈਗੇ। ਯਾਨੀ ਬਹੁਤ ਪਸ਼ੂ ਪਾਕਿਸਤਾਨ 'ਚ ਰੁੜ ਕੇ ਚਲਿਆ ਗਿਆ।
ਆ ਨਵਾਂ ਬਣਿਆ ਹੋਇਆ ਹਾਈਵੇ ਆ, ਇਹਦੇ ਥੱਲੋਂ ਦੀ ਜਿਹੜੀ ਪੁਲੀ ਦੱਬੀ ਆ, ਆ ਤੁਸੀਂ ਦੇਖੋ ਮੂਹਰੇ ਖਾਰ ਉਹਨੇ ਕਿੱਡੀ ਪਾਈ ਆ, ਪਾਣੀ ਦਾ ਪ੍ਰੈਸ਼ਰ ਕਿੰਨਾ ਕੁ ਤੇਜ਼ ਹੋਊ ਤੁਸੀਂ ਆਪੇ ਅੰਦਾਜ਼ਾ ਲਾ ਲਓਗੇ। ਖਾਰ ਲਗਭਗ ਇਹ ਜਾਂਦੀ ਅੱਧੇ ਵਿੱਘੇ ਵਾਂਗੂ ਖਾਰ ਆ, ਪੂਰੀ ਡੂੰਘੀ, ਛੇ ਸੱਤ ਫੁੱਟ ਅੱਠ ਫੁੱਟ ਡੂੰਘੀ ਦੇਖ ਰਹੀ ਆ ਜਾਂਦੀ, ਪਾਣੀ ਵਾਲੇ ਸਾਹਮਣੇ ਹੋ ਸਕਦਾ ਇਦੂ ਵੀ ਵੱਧ ਹੋਵੇ। ਆ ਪਰਲੇ ਪਾਸੇ ਜ਼ਮੀਨ ਵਾਲਾ ਰੇਤਾ ਕੱਢ ਕੇ ਇਹਨੇ ਬਾਹਰ ਮਾਰਿਆ। ਜਦੋਂ ਐਡੀ ਕੁ ਛੋਟੀ ਪੁਲੀ ਤੋਂ ਐਡੀ ਵੱਡੀ ਖਾਰ ਪੈ ਸਕਦੀ ਆ, ਤਾਂ ਤੁਸੀਂ ਉਹ ਦਰਿਆ ਵਾਲਾ ਜਿਹੜਾ ਬੰਨ੍ਹ ਟੁੱਟਿਆ ਉਹਦੀ ਖਾਰ ਨੇ ਸੱਤਰ ਸੱਤਰ ਅੱਸੀ ਅੱਸੀ ਕਿੱਲਿਆਂ 'ਚ ਰੇਤਾ ਕੱਕਾ ਚਾੜਿਆ ਗਾ, ਉਹ ਐਂ ਹੀ ਚਾੜਿਆ ਪਿਆ ਗਾ।
ਬਈ ਆਹ ਗੱਲ ਪਤਾ ਨਹੀਂ ਕਿਹਦੇ ਕਿਹਦੇ ਨਾਲ ਹੋਰ ਹੁੰਦੀ ਹੋਊ, ਸਾਡੇ ਨਾਲ ਤਾਂ ਅਕਸਰ ਹੀ ਹੁੰਦੀ ਰਹਿੰਦੀ ਹੈਗੀ ਵੀ ਜਿਹੜਾ ਰਾਹ ਅਸੀਂ ਜਾਂਦੇ ਹੁੰਦੇ ਆ ਕਦੇ ਉਹ ਰਾਹ ਮੁੜੇ ਨਹੀਂ ਹੈਗੇ, ਪਤਾ ਨਹੀਂ ਕੀ ਗੱਲ ਆ। ਪਰ ਆਹ ਸਹੀ ਜਗ੍ਹਾ ਤੇ ਜਾਈਦਾ, ਇਹ ਨਹੀਂ ਹੈਗਾ ਵੀ ਗਲਤ ਪੱਗ ਗਏ, ਆਏ ਸਹੀ ਜਗ੍ਹਾ ਤੇ ਹੀ ਆ, ਪਰ ਉਹ ਰਾਹ ਨਹੀਂ ਆਏ ਹੈਗੇ ਜਿਹੜੇ ਗਏ ਸੀਗੇ। ਆਏ ਵੀ ਪੂਰੀ ਗੌਰ ਨਾਲ ਆ, ਪਤਾ ਨਹੀਂ ਮਾੜੀ ਮੋਟੀ ਉੱਨੀ ਇੱਕੀ ਕਿੱਥੋਂ ਕੁ ਹੋ ਜਾਂਦੀ ਆ, ਅਸੀਂ ਉਹਦੀ ਗਲਤ ਰਾਹ ਮੁੜ ਜਾਂਦੇ ਆ, ਪਰ ਪਹੁੰਚਦੇ ਟਿਕਾਣੇ ਤੇ ਹੀ ਆ। ਜਿਵੇਂ ਪਹਿਲਾਂ ਉੱਧਰ ਦੀ ਗਏ ਸੀਗੇ, ਆਏ ਇੱਧਰ ਦੀ ਆ। ਇੱਕ ਦਿਨ ਅੱਗੇ ਗਏ ਆ, ਜਦੋਂ ਪਹਿਲੇ ਦਿਨ ਛੱਡ ਕੇ ਉੱਧਰ ਦੀ ਗਏ ਆ ਛੱਡਣ, ਮੁੜਦੇ ਹੋਇਆਂ ਨੂੰ ਹੋਰ ਰਾਹ ਆ ਗਿਆ। ਕੱਲ ਸਤਨਾਮ ਚਾਚੇ ਹੁਣੀਆਂ ਨਾਲ ਸਨੀ ਹੁਣੀਆਂ ਨਾਲ ਗਏ, ਉਦੋਂ ਗਏ ਹੋਰ ਰਾਹ, ਮੁੜੇ ਹੋਰ ਰਾਹ। ਪਤਾ ਨਹੀਂ ਬਈ ਯਾਰ, ਕਮੈਂਟਾਂ 'ਚ ਦੱਸੋ ਵੀ ਇਹ ਗੱਲ ਕਿਹਦੇ ਕਿਹਦੇ ਨਾਲ ਹੋਈ ਆ ਯਾਰ ਅੱਗੇ ਵੀ। ਜਿਵੇਂ ਤੁਸੀਂ ਦੇਖ ਸਕਦੇ ਹੋ ਹਾਲਾਤ ਵੀ ਉੱਥੇ ਸੜਕ ਹੁੰਦੀ ਸੀਗੀ, ਉਹ ਸੜਕ ਦੇ ਨਾਲ ਅਟੈਚ ਹੁੰਦੀ, ਉਧਰੋਂ ਆ ਕੇ ਸਿੱਧੀ ਨੈਸ਼ਨਲ ਹਾਈਵੇ ਤੇ ਕੋਰੀਡੋਰ ਵਾਲੇ ਤੇ ਚੜ੍ਹਦੀ ਆ ਉਹ ਸੜਕ। ਤੇ ਪਾਣੀ ਦਾ ਇੰਨਾ ਕੁ ਪ੍ਰੈਸ਼ਰ ਹੋਣ ਦੇ ਬਾਵਜੂਦ ਵੀ ਸੜਕ ਦਾ ਹਾਲਾਤ ਤੁਸੀਂ ਦੇਖ ਸਕਦੇ ਹੋ, ਤਹਿਸ ਨਹਿਸ ਹੀ ਕਰਤੀ ਸੜਕ, ਵੀ ਸੜਕ ਪਤਾ ਹੀ ਨਹੀਂ ਖਾਰ ਕੇ ਪਾਣੀ ਕਿੱਥੇ ਲੈ ਗਿਆ। ਦੇਖ ਸਕਦੇ ਹੋ ਤੁਸੀਂ ਤਸਵੀਰਾਂ ਵੀ ਇੰਨਾ ਯਾਨੀ ਪਾਣੀ ਜ਼ਿਆਦਾ ਸੀਗਾ, ਪ੍ਰੈਸ਼ਰ ਨਾਲ ਪਾਣੀ ਆਇਆ ਹੋਇਆ, ਤੇਜ਼ ਆਇਆ ਹੋਇਆ ਸੀਗਾ, ਲੋਕਾਂ ਨੂੰ ਉੱਠਣ ਨਹੀਂ ਦਿੱਤਾ, ਸਮਾਨ ਚੱਕਣ ਨਹੀਂ ਦਿੱਤਾ, ਯਾਨੀ ਨਾਲ ਹੀ ਰੋੜ ਕੇ ਲੈ ਗਿਆ। ਪਲਾਂ ਦੀ ਖੇਡ ਸੀਗੀ, ਜਿਹੜਾ ਭਾਣਾ ਵਾਪਰ ਗਿਆ ਇਹ ਥੋੜ੍ਹੇ ਜਿਹੇ ਪਲਾਂ 'ਚ ਹੀ ਯਾਨੀ ਕੁਛ ਤੋਂ ਕੁਛ ਬਣਾ ਗਿਆ। ਪਾਣੀ ਦੇ ਮੂਹਰੇ ਕਿਸੇ ਦਾ ਕੋਈ ਜ਼ੋਰ ਨਹੀਂ, ਤੁਸੀਂ ਦੇਖ ਸਕਦੇ ਹੋ। ਹਾਈਵੇ ਤੋਂ ਭੂਲੀਆਂ ਜਿਹੜੀਆਂ ਦੱਬੀਆਂ ਹੋਈਆਂ ਨੇ ਪਰਲੇ ਪਾਸੇ, ਯਾਨੀ ਹਾਲਾਤ ਤੁਹਾਨੂੰ ਦਿਖਾਈਏ ਤਾਂ ਚੌਲਾਂ ਦੇ ਹਾਲਾਤ ਪਤਾ ਹੀ ਨਹੀਂ ਕਿੰਨੇ ਕੁ ਏਕੜ ਚੌਲ ਖਤਮ ਹੋ ਗਏ ਨੇ। ਤੁਸੀਂ ਦੇਖ ਸਕਦੇ ਹੋ ਉਹਦੇ ਪਾਣੀ ਹਜੇ ਵੀ ਖੜਾ ਗਾ, ਯਾਨੀ ਚੌਲਾਂ ਦੇ ਹਾਲਾਤ, ਚੌਲਾਂ ਦਾ ਨਾਮੋ ਨਿਸ਼ਾਨ ਨਹੀਂ ਰਿਹਾ, ਐਂ ਲੱਗਦਾ ਖੇਤ ਜਿਵੇਂ ਬੰਜਰ ਹੁੰਦੇ ਸੀਗੇ, ਗਲ ਗਏ ਚੌਲ, ਖਤਮ ਹੋ ਚੁੱਕੇ ਨੇ। ਬਾਕੀ ਬਣੇ ਰਹੋ ਅੱਗੇ, ਤੁਹਾਨੂੰ ਦਿਖਾਉਂਦੇ ਆ। ਦੇਖ ਸਕਦੇ ਹੋ ਅਸੀਂ ਜਦੋਂ ਉਧਰੋਂ ਆਏ ਆ ਹੁਣ ਏਜੰਸੀ ਚੋਂ ਵਾਪਸ, ਤੇ ਇੱਥੇ ਹੈਪੀ ਚਾਚੇ ਹੁਣੀ ਕਰਾਹ ਲਾਈ ਜਾਂਦੇ ਸੀ, ਖੇਤ ਪੱਧਰ ਕਰੀ ਜਾਂਦੇ ਸੀਗੇ, ਜਿੱਥੇ ਕੋਰੀਡੋਰ ਕੋਲੇ ਆਪਣੀ ਪਹਿਲਾਂ ਸੇਵਾ ਚੱਲਦੀ ਸੀਗੀ ਉੱਥੇ ਹੀ ਆ ਇਹ। ਤੇ ਇੱਧਰ ਬਾਕੀ ਹੈਪੀ ਚਾਚੇ ਨੂੰ ਪੁੱਛਦੇ ਆ ਵੀ ਕਿਵੇਂ।
ਵਾਲਾ ਇਹਦਾ ਵਿਚਾਰੇ ਦਾ ਇੱਕ ਕਿੱਲਾ ਆ, ਬਹੁਤ ਦੂਰ ਤੋਂ ਲੈ ਕੇ ਆ ਇੱਕ ਕਿੱਲਾ।
ਅੱਛਾ, ਅੱਛਾ, ਠੀਕ ਆ। ਉਹ ਤੂੰ ਤੋਂ ਲੈ ਕੇ
ਇਹ ਵਿਚਾਰਾ ਕਈ ਦਿਨ ਹੋ ਗਏ ਫਿਰਦਾ ਸੀਗਾ ਉੱਥੇ ਵੀ ਟਰੈਕਟਰਾਂ ਕੋਲੇ। ਹੁਣ ਯਾਰ ਵੱਡੇ ਡੰਮ ਨੂੰ ਤਾਂ ਹਰੇਕ ਤੁਰ ਜਾਂਦਾ।
ਹਾਂ, ਉੱਥੇ ਤਾਂ ਬਹੁਤ ਜ਼ਿਆਦਾ ਟਰੈਕਟਰ ਨੇ ਸਾਰੇ ਕਿਤੇ ਹੀ।
ਹਾਂ, ਇਹ ਵਿਚਾਰਾ ਕੱਲ ਵੀ ਆਇਆ, ਕੱਲ ਵੀ ਟਰੈਕਟਰ ਆਪਣੇ ਆਏ ਸੀ, ਘੰਟਾ ਕੁ ਲਾ ਕੇ ਆ।
ਹਾਂ,
ਇਹ ਕਹਿੰਦਾ ਬਾਈ ਯਾਰ ਮੇਰਾ ਬਸ ਬੇਨਤੀ ਹੋਈ ਆ, ਕਹਿੰਦਾ ਇੱਕ ਕਿੱਲਾ ਹੀ ਆ, ਉੱਥੋਂ ਖਾਰ ਪੈ ਗਈ ਦਾ ਆਹੀ ਆਪਾਂ ਆਪਣੇ ਉੱਥੋਂ ਮੰਨ ਕੇ ਚੱਲ ਮੁੰਡੇ ਤੁਰੇ ਆਉਂਦੇ ਆ, ਉੱਥੋਂ ਲੈ ਕੇ ਇੱਕ ਕਿੱਲਾ ਵਾਹਣਾ, ਗੋਭੀ ਸੀ ਮਰ ਗਈ ਵਿਚਾਰੇ ਦੀ ਸਾਰੀ।
ਅੱਛਾ, ਕੱਲ ਵੀ ਲੈ। ਹਾਂ, ਠੀਕ ਆ, ਠੀਕ ਆਹੋ ਫਿਰ ਆਪਾਂ ਵੀ ਹੁਣ
ਮੈਂ ਕਿਹਾ ਚੱਲ ਇਹਦਾ ਕਲੀਅਰ ਕਰੀਏ ਇਹਦਾ ਹਨਾ। ਉੱਥੇ ਉੱਥੇ ਤਾਂ ਮੰਨ ਕੇ ਚੱਲ ਸੰਸਥਾ ਵੀ ਆ ਜਾਂਦੀ ਆ।
ਆ ਉੱਥੇ ਤਾਂ ਸਾਰੇ ਹੀ ਆ।
ਯਾਰ ਕੋਈ ਆਉਂਦਾ ਵੀ ਹੈ
ਨਹੀਂ, ਸਹੀ ਗੱਲ ਆ ਜੀ। ਬਾਕੀ ਇਹ ਨਿਗਾਹ 'ਚ ਵੀ ਨਹੀਂ ਆਉਣੀ ਹੈਗੀ
ਇਹ ਨਿਗਾਹ 'ਚ ਇਹ ਨਿਗਾਹ ਚ ਆਉਣੀ ਵੀ ਹੈ ਨਹੀਂ, ਨਾ ਇਹਨਾਂ ਕੋਲੇ ਸਾਧਨ ਵੀ ਹੈ ਨਹੀਂ। ਉੱਥੇ ਤਾਂ ਮੰਨ ਕੇ ਚਲੋ ਵੀ ਵੱਡੇ ਤੱਕ ਕੋਈ ਗੱਲ ਨਹੀਂ, ਚਲੋ ਉੱਥੇ ਵੀ ਲੋੜ ਤਾਂ ਹੈਗੀ ਹੈਗੀ
ਉੱਥੇ ਬਾਕੀ ਹੋਰ ਵੀ ਬਹੁਤ ਜਾਣੇ ਹੈਗੇ ਆ। ਚਲੋ ਆਪਾਂ ਤਾਂ ਉੱਥੇ ਵੀ ਸੇਵਾ ਕਰਨੀ ਸੀ, ਇੱਥੇ ਵੀ ਕਰਨੀ ਹੋਈ ਆ।
ਇਹ ਬਾਈ ਯਾਰ ਜਦ ਕੀਲਾ ਕਰੇ ਕਹਿੰਦਾ ਬਾਈ ਪਤਾ ਹੈ ਤੂੰ ਐ ਹਿਸਾਬ ਲਾ, ਆਪਾਂ ਨੂੰ ਹਫ਼ਤਾ ਹੋ ਗਿਆ ਚੱਲਦੇ ਨੂੰ ਉੱਥੇ।
ਹਾਂ, ਨਹੀਂ, ਸਹੀ ਗੱਲ ਆ, ਸਹੀ ਗੱਲ ਆ।
ਆਪਾਂ ਨੂੰ ਨਹੀਂ ਪਤਾ ਲੱਗਿਆ ਇਹ ਖਾਰ ਦਾ। ਹਨਾ, ਇਹ ਡੂੰਘੀਆਂ ਜਾਂ ਖਾਰਾਂ ਨੇ ਵਿੱਚ ਹੀ ਚਲੀਆਂ ਜਾਂਦੀਆਂ ਨੇ। ਹਾਂ ਬਾਈ, ਕਿਹੜਾ ਪਿੰਡ ਆ ਬਾਈ ਆਪਣਾ ਜੀ?
ਨੁਕਸਾਨ ਤੇ ਬਾਈ। ਪੱਖੋ ਕੇ ਟਾਹਲੀ ਸਾਹਿਬ ਜੀ।
ਪੱਖੋ ਕੇ ਟਾਹਲੀ ਸਾਹਿਬ, ਜਿਹੜਾ ਡੇਰਾ ਬਾਬਾ ਨਾਨਕ ਦੇ ਕੋਲੇ ਆ ਜੀ।
ਹਾਂਜੀ।
ਤੇ ਕਿੰਨਾ ਕੁ ਨੁਕਸਾਨ ਆ ਬਾਈ ਇੱਥੇ ਆਪਣਾ ਜੀ?
ਆਪਣਾ ਬਹੁਤ, ਸਾਰੇ ਜ਼ਿਮੀਂਦਾਰਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਠੀਕ ਆ ਜੀ। ਜਿਹੜਾ ਉਹ ਪਿੱਛੇ ਬੰਨ ਟੁੱਟਿਆ ਜਿੱਥੇ ਸੇਵਾ ਚੱਲਦੀ ਸੀਗੀ ਉਹ ਅੱਗੇ, ਉੱਥੇ ਨੁਕਸਾਨ ਉਹਨਾਂ ਦਾ ਵਾਧਾ।
ਹਾਂਜੀ,
ਇੱਥੇ ਆਪਣੇ ਕਿੱਲਾ ਕਿੱਲਾ ਮਰ ਗਿਆ ਜ਼ਮੀਨ ਦਾ, ਆਪਣਾ ਇੱਕ ਕਿੱਲਾ ਸੀ ਇੱਥੇ ਜੀ।
ਆਪਣਾ ਇੱਥੇ ਡੇਢ ਕਿੱਲਾ ਸੀ ਤੇ ਉੱਥੇ ਜਿੱਥੇ ਡੁੰਮ ਪਿਆ ਵਾ ਉੱਥੋਂ ਰੇਤ ਗਈ ਸੀ ਆਪਣੀ ਪੰਜਾਂ ਕਿੱਲਿਆਂ 'ਚ ਅੱਗੇ।
ਠੀਕ ਆ ਜੀ।
ਹਾਂਜੀ, ਪੰਜ ਕਿੱਲੇ ਥਾਂ ਉੱਥੇ ਅੱਗੇ ਆ ਸਾਡਾ ਰਾਹ ਤੋਂ ਅਗਲੇ ਬੰਨੇ।
ਠੀਕ ਆ, ਇੱਥੇ ਬੰਨ ਆ ਟੁੱਟਿਆ ਜੀ।
ਹਾਂਜੀ, ਇੱਕ ਬੰਨ ਇਹ ਟੁੱਟਿਆ, ਇਹ ਬੰਨ ਦੀ ਰੇਤ ਇੱਥੇ ਆਈ ਜੀ।
ਇੱਧਰ ਹਜੇ ਟਰੈਕਟਰ ਘੱਟ ਚੱਲੇ ਆਗੇ।
ਹਾਂਜੀ, ਇੱਧਰ ਘੱਟ।
ਇੱਧਰ ਆਪਣੀ ਗੋਭੀ ਜੀ ਇੱਥੇ?
ਹਾਂਜੀ, ਗੋਭੀ।
ਇਹ ਡੇਢ ਕਿੱਲੇ 'ਚ।
ਹਾਂਜੀ, ਗੋਭੀ।
ਠੀਕ ਆ ਵੀਰੇ। ਉਹ ਆਇਆ ਪਤਾ ਗੱਲ ਕੀ, ਟਰੈਕਟਰ ਅਸੀਂ ਵੀ ਚੱਲਦੇ ਆ ਇੱਥੇ ਨੇੜੇ ਹੀ ਚੱਲਦੇ ਸੀ ਉਹਦੇ ਦੇ, ਨਾ ਤਾਂ ਇਹ ਵਿੱਚ ਜੇ ਕਰਕੇ ਕਿਸੇ ਨੂੰ ਪਤਾ ਲੱਗਦਾ ਸੀਗਾ।
ਹਾਂਜੀ।
ਤੇ ਉਧਰ ਪਿੰਡ ਦੇ ਕੋਲੇ ਆਪਣੇ?
ਨਹੀਂ, ਉਹ ਜਿਹੜਾ ਬੰਨ ਨਹੀਂ ਟੁੱਟਾ ਉੱਥੋਂ ਜਾਣੀ ਕਿ ਰਾਹ ਪੈਂਦਾ ਵਾ, ਰਾਹ ਤੋਂ ਅਗਲੇ ਬੰਨੇ ਆ।
ਉੱਥੇ ਵੀ ਫਸਲ ਮਰੀ ਆ?
ਉੱਥੇ ਵੀ ਹਾਂਜੀ ਰੇਤ ਪਈ ਆ।
ਠੀਕ ਆ, ਉਹ ਹਜੇ ਚੱਕੀ ਗਈ ਹੈ ਨਹੀਂ ਚੱਕੀ ਗਈ ਜੀ?
ਨਹੀਂ, ਅਜੇ ਨਹੀਂ ਚੱਕੀ ਗਈ ਉੱਥੇ, ਅਜੇ ਗਿੱਲ ਜੇ ਉਹ ਅਜੇ ਹਫ਼ਤਾ ਠਹਿਰ ਕੇ ਚੱਕੀ ਗਈ।
ਠੀਕ ਆ। ਉਦੋਂ ਬਾਅਦ ਫਿਰ ਬਾਈ ਕਿਉਂ ਮਾਲਵੇ ਟਰੈਕਟਰ ਤਾਂ ਮੁੜ ਚੱਲੇ ਆ ਹੁਣ, ਕਿਉਂ ਇਹਨਾਂ ਦੀ ਝੋਨੇ ਦੀ ਫਸਲ ਆ ਗਈ, ਟਰੈਕਟਰ ਫਿਰ ਤੁਹਾਡੇ ਆਪਦੇ ਹੀ ਆਗੇ?
ਹਾਂ, ਉਦੋਂ ਬਾਅਦ ਫਿਰ ਆਪ ਦਾ ਹੀ ਦੇਖਾਂਗੇ ਕੀ ਕਰਨਾ ਵਾ।
ਠੀਕ ਆ ਜੀ। ਡੀਜ਼ਲ ਡੂਜ਼ਲ ਦਾ ਤੁਹਾਨੂੰ ਇੱਥੇ ਕੀ ਆਇਆ ਕਿ ਨਹੀਂ ਹਜੇ ਹੋਰ?
ਨਹੀਂ, ਅਜੇ ਕੋਈ ਨਹੀਂ।
ਕੋਈ ਨਹੀਂ ਆਇਆਗਾ।
ਹਾਂਜੀ, ਅਜੇ ਤੇ ਆਹੋ ਹੀ ਆ ਜਿਹੜੀ ਡੁੰਮ ਤੇ ਸੇਵਾ ਚੱਲ ਰਹੀ ਆ।
ਠੀਕ ਆ।
ਆ ਬਾਈ ਆਏ ਨੇ ਜਿਹੜੇ ਤੁਸੀਂ ਆਏ ਜੇ ਜਾਂ।
ਆਹੋ, ਇੱਥੇ ਅਸੀਂ ਵੀ ਦੇਖ ਕੇ ਆ ਬਾਈ ਵਿੱਚ ਨੂੰ ਆ, ਕਿਉਂ ਕਿੱਲਾ ਨਾ ਤਾਂ ਇਹ ਛੋਟੇ ਇੱਧਰ ਛੋਟੇ ਜ਼ਿਮੀਂਦਾਰ ਨੂੰ ਕੋਈ ਆਉਂਦਾ ਵੀ ਹੈ ਨਹੀਂ ਯਾਰ, ਜਿਵੇਂ ਹੁਣ ਵੱਡੇ ਜ਼ਿਮੀਂਦਾਰ ਉੱਧਰ ਉਹਨਾਂ ਕੋਲ ਸਾਰੀ ਸੇਵਾ ਵੀ ਪਹੁੰਚਦੀ ਆ। ਆ ਬਾਈ ਬਾਈ ਦਾ ਡੇਢ ਕਿੱਲਾ ਸੀ ਵਿਚਾਲੇ ਜੇ, ਨਾ ਤਾਂ ਇਹ ਪਤਾ ਲੱਗਦਾ ਸੀਗਾ। ਇਹ ਛੋਟਾ ਬੰਨ ਟੁੱਟਿਆ ਸੀਗਾ ਇੱਥੇ ਬਾਈਆਂ ਨੇ ਕਿਹਾ, ਤੇ ਉਹਦੇ ਕਰਕੇ ਟਰੈਕਟਰ ਇੱਧਰ ਲੈ ਕੇ ਆਂਦੇ ਆਪਣੇ ਚਾਰ ਪੰਜ। ਤੇ ਬਾਕੀ ਬਾਈ ਯਾਰ ਐਂ ਆਗਾ ਬਾਈਆਂ ਦਾ ਨੁਕਸਾਨ ਪਿੰਡ ਦੇ ਕੋਲੇ ਬਹੁਤ ਹੈਗਾ, ਤੇ ਸੇਵਾ ਬਾਈ ਇੱਥੇ ਪਹੁੰਚੋ ਯਾਰ, ਕਿਉਂ ਟਰੈਕਟਰ ਹੁਣ ਮਾਲਵੇ ਤਾਂ ਮੁੜ ਚੱਲੇ ਹੈਗੇ। ਟਰੈਕਟਰ ਤਾਂ ਚਲੋ ਖੈਰ ਇਹਨਾਂ ਬਾਈਆਂ ਕੋਲੇ ਹੋਣਗੇ ਵੀ ਹਨਾ, ਤੇ ਇਹਨਾਂ ਕੋਲੇ ਡੀਜ਼ਲ ਦੀ ਸੇਵਾ ਲਾਜ਼ਮੀ ਪਹੁੰਚੀ ਬਾਈ ਯਾਰ, ਕਿਉਂ ਇਹਨਾਂ ਦਾ ਨੁਕਸਾਨ ਪਿੰਡ ਦੇ ਨੇੜੇ ਵੀ ਬਹੁਤ ਆ। ਹਜੇ ਤੱਕ ਤਾਂ ਬਾਈ ਇਹ ਇੱਥੇ ਘੱਟੋ ਘੱਟ ਸੇਵਾ ਮਹੀਨਾ ਡੇਢ ਮਹੀਨਾ ਦੋ ਮਹੀਨੇ ਜਾ ਕੇ ਕਲੀਅਰ ਹੋਣਾ ਐਡੀ।
ਛੇ ਮਹੀਨੇ ਸੇਵਾ ਪਿੰਡ ਦੇ ਲਾਗੇ ਜਿਹੜਾ ਉਹ ਅਜੇ ਹਫ਼ਤੇ ਦਸਾਂ ਦਿਨਾਂ ਬਾਅਦ ਕੰਮ ਜਾਣੀ ਕਿ ਰੇਤ ਜਾਣੀ ਆ, ਅਜੇ ਗਿੱਲ ਬਹੁਤ ਆ ਉੱਥੇ।
ਚੱਲਣਾ। ਠੀਕ ਆ ਬਾਈ। ਇਹ ਬੰਦਿਆਂ ਦੀ ਮੰਨ ਲਓ ਵੀ ਝੋਨੇ ਦੀ ਗੋਭੀ ਦੀ ਫਸਲ ਤਾਂ ਬਰਬਾਦ ਹੋ ਗਈ ਆ ਬਾਈ, ਇਹ ਕਣਕ ਵੀ ਨਹੀਂ ਬੀਜ ਸਕਦੇ।
ਆਹੋ, ਇਹ ਬਾਈ ਹਜੇ ਕਣਕ ਵੀ ਨਹੀਂ ਬੀਜ ਸਕਦੇ ਵਿਚਾਰਿਆਂ ਦਾ, ਇੱਕ ਮੰਨ ਕੇ ਚਲੋ ਵੀ ਸਾਰਾ ਸਾਲ ਹੀ ਖਤਮ ਹੋ ਗਿਆ। ਚਲੋ
ਆ ਪੰਜ ਸੱਤ ਪਿੰਡ ਜਿਹੜੇ ਜ਼ਿਆਦਾ ਸਾਡੇ ਨੁਕਸਾਨੇ ਗਏ ਨੇ, ਜ਼ਿਆਦਾ ਲੱਗ ਗਏ ਜਿਨ੍ਹਾਂ ਵਿਚਾਰਿਆਂ ਦਾ।
ਬਾਈ ਇੱਕ ਹੋਰ ਹੈ ਨਾ, ਲੋਕ ਨਾ ਰੋਡ ਦੇ ਉੱਤੇ ਬਾਈ, ਰੋਡ ਤੋਂ ਆ ਕੇ ਦੇਖਦਾ ਲੱਗਦਾ ਨੁਕਸਾਨ ਹੋਇਆ ਨਹੀਂ ਬਾਈ, ਪਿੰਡਾਂ 'ਚ ਗਰਾਊਂਡ ਲੈਵਲ ਤੇ ਜਾ ਕੇ ਪਤਾ ਲੱਗਦਾ ਵੀ ਨੁਕਸਾਨ ਹੈ ਬਹੁਤ ਆ।
ਕਿਸੇ ਦਾ ਵੀਹ ਕਿੱਲੇ, ਕਿਸੇ ਦਾ ਪੰਜਾਹ ਕਿੱਲੇ।
ਇਹ ਬਾਈ ਯਾਰ ਇੱਕ ਇੱਕ ਸਾਲ ਨਹੀਂ ਬਾਈ ਵਿਚਾਰੇ ਉੱਠ ਸਕਦੇਗੇ ਇੱਕ ਇੱਕ।
ਕਈ ਸਾਲ ਵੀਰੇ, ਦਸ ਸਾਲ ਲੱਗਣਗੇ।
ਹਾਂ, ਮੰਨ ਕੇ ਚਲੋ ਵੀ ਜਿਹੜਾ ਇੱਕ ਸਾਲ ਤਾਂ ਮੰਨ ਕੇ ਚਲੋ ਪਿੱਛੇ ਫਸਲ ਹੀ ਪੈ ਗਈ ਆ, ਹਜੇ ਪੰਜ ਚਾਰ ਸਾਲ ਜ਼ਮੀਨਾਂ ਨਹੀਂ ਇਹਨਾਂ ਦੀਆਂ, ਉਹ ਉਹ ਤਾੜੇ ਆਉਣੇ ਜਿਹੜੇ ਤਾੜੇ ਸੀਗੀਆਂ ਨੇ।
ਹੈਪੀ ਬਾਈ ਹੋਣੀ ਮਿੱਟੀ ਚੱਕ ਕੇ ਚਲੇ ਗਏ ਸੀਗੇ ਇਹਦੇ ਚੋਂ, ਤੇ ਕੁਲਵਿੰਦਰ ਨੇ ਫਿਰ ਜਿੱਥੇ ਘਰੂਟ ਜੇ ਵੱਡੇ ਵੇ ਡੋਲੂ ਕਰਾ ਦੇ, ਡੋਲੂ ਕਰਾ ਇੱਕ ਥਾਵੇਂ ਬੰਨ ਕੇ ਪੱਧਰ ਕਰਤਾ ਸੀਗਾ, ਤੇ ਐਂ ਲੱਗਦਾ ਜਿਵੇਂ ਕੰਪਿਊਟਰ ਕਰਾ ਫੇਰਿਆ ਹੁੰਦਾ, ਪੂਰਾ ਵਧੀਆ ਬਣਾਤਾ ਖੱਦਾ। ਤੇ ਉੱਥੇ ਟਿੱਬਾ ਲਾਤਾ ਜਿੱਥੇ ਉਹ ਬਾਈ ਦਾ ਟਰੈਕਟਰ ਚੱਲਦਾ। ਆਹ ਬੰਨ ਟੁੱਟਿਆ ਸੀਗਾ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਲਗਭਗ ਜਿੱਥੇ ਆਪਣਾ ਟਰੈਕਟਰ ਚੱਲਦਾ ਉਹ ਤੋਂ ਡੇਢ ਕੁ ਕਿੱਲਾ ਦੂਰ ਹੈਗਾ। ਤੇ ਉਹ ਕੋਰੀਡੋਰ ਵੀ ਦਿਖ ਰਿਹਾ ਜਿਹੜਾ ਤੁਹਾਨੂੰ ਕਰਤਾਰਪੁਰ ਸਾਹਿਬ ਨੂੰ ਕੋਰੀਡੋਰ ਜਾਂਦਾ। ਇਹ ਤਿੰਨ ਕੁ ਕਿੱਲਿਆਂ ਦੀ ਵਾਹੀ ਤੇ ਹੋਊਗਾ, ਉਹ ਕਿੱਲੇ ਕਿਤੇ ਟਰੈਕਟਰ ਚੱਲਦਾ ਆਪਣਾ, ਉਹ ਤੁਸੀਂ ਦੇਖ ਸਕਦੇ ਹੋਗੇ ਉਹ ਦਰਖਤਾਂ ਦੇ ਉਹਲੇ। ਤੇ ਇਧਰਲੇ ਪਾਸੇ ਪਾਕਿਸਤਾਨ ਹੈਗਾ, ਆ ਬਾਰਡਰ ਲਾਈਨ ਆ ਗਈ। ਤੇ ਉਧਰਲੇ ਪਾਸੇ ਇੱਕ ਉਹ ਦਿਖ ਨਹੀਂ ਰਿਹਾ ਹੁਣ ਜਿੰਦੀ ਸਾਫ਼, ਪਾਕਿਸਤਾਨ ਵਾਲਿਆਂ ਦਾ ਵੀ ਟਰੈਕਟਰ ਇੱਕ ਚੱਲ ਰਿਹਾ ਹੈਗਾ। ਉਹ ਬਾਈ ਦਾ ਤਾਂ ਜਿਹੜਾ ਕਿੱਲਾ ਡੇਢ ਕੁ ਕਿੱਲਾ ਸੀਗਾ ਪੱਧਰ ਕਰਕੇ ਦੁਬਾਰਾ ਕਰਤਾਰਪੁਰ ਸਾਹਿਬ ਵਾਲੇ ਇੱਧਰਲੇ ਪਾਸੇ ਉਹਦੇ ਨਾਲ ਹੀ ਆ ਇਹ, ਤੇ ਉਧਰਲੇ ਪਾਸੇ ਆ ਗਏ ਸੀਗੇ ਪੱਧਰ ਕਰਨਾ। ਫੌਜੀ ਵੀ ਆਪਣੇ ਕੋਲ ਹੀ ਫਿਰੀ ਜਾਂਦੇ ਆ ਬਾਈ, ਕਿਉਂ ਨਾਲ ਹੀ ਤਾਂ ਬਾਰਡਰ ਹੈਗਾ, ਕੋਲ ਹੀ ਫੌਜੀ ਫਿਰਦੇ ਸੀਗੇ ਜੀ। ਇੱਧਰ ਪ੍ਰਸਾਦੇ ਦਾ ਪ੍ਰਬੰਧ ਸੀ, ਪ੍ਰਸਾਦਾ ਛਕ ਕੇ ਦੁਬਾਰਾ ਲੱਗ ਗਏ।
ਉੱਪਰ ਵੀ ਕਹਿੰਦੇ ਭਰਨ ਲੱਗ ਗਿਆ ਕਰਾ ਡੋਲੂ, ਦੇਖੋ ਤੁਸੀਂ ਲੱਗ ਕੱਢ ਕੇ ਲਿਆਊਗਾ, ਲੱਗ ਜੂ ਪਤਾ। ਪੱਖੀਆਂ ਪੁੱਖੀਆਂ ਜਾਂ ਲੋਟ ਕਰੀ ਜਾਂਦਾ, ਗਰਮੀ ਮੰਨਦਾ ਥੋੜੀ ਜਿਹੀ। ਕੱਲ ਆਪਾਂ ਰੁਕ ਗਏ ਸੀ ਕਰਨੇ ਵਾਲੇ ਟਰੈਕਟਰ ਕਰਕੇ, ਨਾਲ ਆ ਰੁਕ ਗਏ ਸੀਗੇ ਡੌਨ ਹੁਣੀ ਬਿੱਲੇ ਹੁਣੀ।
ਜਿੰਨੀਆਂ ਵੀ ਇਹ ਸੰਗਤਾਂ ਨੇ, ਬੜੇ ਪਿਆਰੇ ਇਨਸਾਨ ਹੈ ਸਾਰੇ ਇਲਾਕਾ ਨਿਵਾਸੀ। ਹਾਲਾਂਕਿ ਇਹਨਾਂ ਦੇ ਨੁਕਸਾਨ ਬਹੁਤ ਵੱਡੇ ਹੋ ਗਏ ਹੈ। ਇਹ ਸਬਜ਼ੀ ਦਾ ਏਰੀਆ ਤੇ ਗੋਭੀ ਦਾ ਪੰਤਾਲੀ ਪੰਤਾਲੀ ਪੰਜਾਹ ਪੰਜਾਹ ਹਜ਼ਾਰ ਖਰਚਾ ਇੱਕ ਕਿੱਲੇ ਦਾ, ਤੇ ਮੈਨੂੰ ਹੁਣ ਇਹ ਪਤਾ ਲੱਗਿਆ ਕਿ ਇਹਦਾ ਖਰਾਬਾ ਵੀ ਨਹੀਂ ਮਿਲਦਾ। ਇਦਾਂ ਹੀ ਹੈ ਰਾਣਾ ਸਾਹਿਬ?
ਨਹੀਂ, ਹਾਂਜੀ, ਬਿਲਕੁਲ ਜੀ।
ਇਹ ਇਹ ਮਤਲਬ ਬੜੀ ਅਜੀਬ ਗੱਲ ਹੈ ਕਿ ਗੋਭੀ ਦਾ ਨੁਕਸਾਨ ਨੁਕਸਾਨ ਨਹੀਂ, ਮੇਰੇ ਹਿਸਾਬ ਨਾਲ ਕਣਕ ਤੋਂ ਜ਼ਿਆਦਾ ਨੁਕਸਾਨ ਹੁੰਦਾ, ਕਣਕ ਤੇ ਝੋਨੇ ਤੋਂ ਜ਼ਿਆਦਾ, ਤੇ ਇਹਦਾ ਖਰਾਬਾ ਵੀ ਨਹੀਂ ਦਿੱਤਾ ਜਾ ਸਕਦਾ।
ਹਾਂਜੀ,
ਪਰ ਆਪਾਂ ਗੱਲ ਕਰਦੇ ਹਾਂ ਕ੍ਰੌਪ ਡਾਈਵਰਸੀਫਿਕੇਸ਼ਨ ਦੀ, ਵੀ ਝੋਨੇ ਕਣਕ ਤੋਂ ਬਾਹਰ ਨਿਕਲੋ, ਕਿੱਦਾਂ ਨਿਕਲੇ ਸੁਰਜੀਤ ਵੀਰੇ, ਹੈ ਨਾ, ਕਿ ਕਿੱਦਾਂ ਬਾਹਰ ਨਿਕਲਾਂਗੇ, ਇਹ ਮੇਰੀ ਸਮਝ ਤੋਂ ਬਾਹਰ ਹੈ ਗੱਲ। ਤੇ ਆਪਾਂ ਗੁਜ਼ਾਰਿਸ਼ ਕਰਦੇ ਹਾਂ ਸਰਕਾਰਾਂ ਨੂੰ ਵੀ ਕਿ ਇਹਦਾ ਖਰਾਬਾ ਵੀ ਦਿੱਤਾ ਜਾਵੇ। ਸਿਰਫ ਜਿੱਥੇ ਮੈਂ ਖੜਾ, ਮੈਨੂੰ ਲੱਗਦਾ ਇਸ ਏਰੀਏ 'ਚ ਹੀ ਚਾਰ ਪੰਜ ਸੌ ਜਿਹੜਾ ਕਿੱਲਾ ਜ਼ਮੀਨ ਹੈ ਉਹ ਉਹ ਖਰਾਬ ਹੋ ਚੁੱਕੀ ਹੈ ਬਿਲਕੁਲ ਹੀ, ਤੁਹਾਡੇ ਸਾਹਮਣੇ ਹੈ। ਇਹ ਰੇਤਾ ਵੀ ਵੇਚਣ ਵਾਲਾ ਨਹੀਂ ਹੈਗਾ, ਇਹਦੇ 'ਚ ਮਿੱਟੀ ਮਿਕਸ ਹੈ। ਤੇ ਜੇ ਕੋਈ ਵੇਚਣਾ ਵੀ ਚਾਹੁੰਦਾ, ਇਹਨੂੰ ਇੱਕ ਦੋ ਮਹੀਨੇ 'ਚ ਕਿੱਦਾਂ ਵੇਚਾਂਗੇ? ਇਹ ਲੰਬਾ ਪ੍ਰੋਸੈਸ ਹੈ ਬਹੁਤ ਜ਼ਿਆਦਾ। ਬਾਕੀ ਚੜ੍ਹਦੀ ਕਲਾ ਵਾਲੇ ਲੋਕ ਨੇ ਰੰਧਾਵਾ ਸਾਹਿਬ ਤੇ ਸਾਰੇ ਪਤਵੰਤੇ ਸੱਜਣ ਇੱਥੋਂ ਦੇ, ਬੜੇ ਬਾਕਮਾਲ ਇਨਸਾਨ ਹੈ, ਰੂਹ ਖਿੜ ਜਾਂਦੀ ਹੈ ਇੱਥੇ ਆ ਕੇ। ਮੈਂ ਇੱਕ ਵਾਰ ਆਇਆ ਸੀ, ਦੁਬਾਰੇ ਜਾਣ ਨੂੰ ਦਿਲ ਨਹੀਂ ਕੀਤਾ। ਤੇ ਸਾਡਾ ਪ੍ਰੋਗਰਾਮ ਹੈ, ਕਿਉਂਕਿ ਮੇਨ ਕਿੱਤਾ ਸਾਡਾ ਕਲਾਕਾਰੀ ਹੈ, ਉਹ ਸਾਡਾ ਸੀਜ਼ਨ ਸ਼ੁਰੂ ਹੋ ਚੁੱਕਿਆ। ਇੱਕ ਤਰੀਕ ਦਾ ਪ੍ਰੋਗਰਾਮ ਮੇਰਾ ਰੋਪੜ ਹੈ ਵਿਆਹ ਦਾ, ਦੋ ਤਰੀਕ ਦਾ ਦੁਸਹਿਰੇ ਦਾ ਮੇਲਾ ਹੈ ਡੇਰਾਬੱਸੀ। ਕਈ ਮੇਰੇ ਭਰਾ ਰਸਤੇ 'ਚ ਆ ਰਹੇ ਇੱਥੇ ਮੇਰੇ ਕਰਕੇ, ਕਈ ਮੈਨੂੰ ਮਿਲਣਾ ਚਾਹੁੰਦੇ ਆ। ਮੈਂ ਗੁਜ਼ਾਰਿਸ਼ ਕਰਦਾ ਤੁਸੀਂ ਇੱਕ ਤਰੀਕ ਨੂੰ ਰੋਪੜ, ਦੋ ਤਰੀਕ ਨੂੰ ਜਿਹੜਾ ਮੇਲਾ ਹੈ ਡੇਰਾਬੱਸੀ ਆਓ, ਤੁਹਾਨੂੰ ਉੱਥੇ ਨਚਾਵਾਂਗੇ ਵੀ, ਗੀਤ ਵੀ ਸੁਣਾਵਾਂਗੇ ਕਿਸਾਨੀ ਦੇ ਵੀ, ਫਲੱਡ ਦੀ ਸੇਵਾ ਵਾਲੇ ਵੀ, ਮੋਟੀਵੇਟ ਕਰਾਂਗੇ ਸਾਰਿਆਂ ਨੂੰ। ਤੇ ਮੈਂ ਸ਼ੁਕਰਗੁਜ਼ਾਰ ਹਾਂ ਆਪਣੀ ਟੀਮ ਦਾ, ਅਜੀਤ ਸਿੰਘ ਰੰਧਾਵਾ ਸਾਡੇ ਮਿੱਤਰ ਤੇ ਨਿਸ਼ਾਨ ਵੀਰਾ ਸ਼ਿਕਾਰ ਤੋਂ, ਇਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ। ਮੈਂ ਇਹਨਾਂ ਤੋਂ ਬਿਨਾਂ ਕੁਝ ਨਹੀਂ ਕਰ ਸਕਦਾ, ਇਹਨਾਂ ਦੀ ਬਹੁਤ ਵੱਡੀ ਟੀਮ ਹੈ। ਰਾਤ ਨੂੰ ਦਸ ਬੰਦੇ ਵੀਹ ਤੀਹ ਚਾਲੀ ਆ ਜਾਣ, ਪਹਿਲਾਂ ਟਰਾਲੀਆਂ ਆਉਂਦੀਆਂ ਰਹੀਆਂ ਰਾਸ਼ਨ ਦੀਆਂ, ਤੇ ਮੈਂ ਘਰੇ ਭਰਜਾਈਆਂ ਨੂੰ ਵੀ ਬਹੁਤ ਤੰਗ ਕੀਤਾ ਹੈ, ਕਦੇ ਅੱਧੀ ਰਾਤ ਨੂੰ ਵੀਹ ਬੰਦਿਆਂ ਦੀ ਰੋਟੀ, ਤੀਹ ਦੀ ਰੋਟੀ, ਸੋਣਾ, ਖਾਣਾ ਪੀਣਾ ਸਾਰਾ ਇਹ ਅਰੇਂਜ ਕਰਕੇ ਦਿੰਦੇ ਆ। ਇਹਨਾਂ ਦਾ ਆਪਣਾ ਵੀ ਬਹੁਤ ਨੁਕਸਾਨ ਹੋ ਚੁੱਕਿਆ। ਇਹਨਾਂ ਦਾ ਢਾਰਾ ਆਪਣਾ ਘਣੀਆਂ ਬੇਟ ਪਿੰਡ ਹੈ, ਉੱਥੇ ਢਾਰਾ ਇਹਨਾਂ ਦਾ ਆਪਣਾ ਡਿੱਗ ਗਿਆ ਤੇ ਫਸਲਾਂ ਦਾ ਸੌ ਪਰਸੈਂਟ ਨੁਕਸਾਨ ਹੈ। ਤਿੰਨ ਦਿਨ ਬਾਅਦ ਇਹਨਾਂ ਨੂੰ ਹੈਲੀਕਾਪਟਰ ਰਾਹੀਂ ਕੱਢਿਆ ਸੀ ਆਪਾਂ ਨੇ। ਪਰ ਫਿਰ ਵੀ ਜਿਗਰੇ ਵਾਲੇ ਲੋਕ ਨੇ ਇਹ ਸਾਡੇ ਭਰਾ, ਮੇਰੇ ਦੋਸਤ ਮਿੱਤਰ, ਹੋਰ ਵੀ ਐਨ ਆਰ ਆਈ ਭਰਾ ਜਿਹੜੇ ਬਾਹਰੋਂ ਸਪੋਰਟ ਕਰ ਰਹੇ ਆ। ਇੱਕ ਬੜੀ ਮੈਂ ਜ਼ਰੂਰੀ ਗੱਲ ਕਹਿਣੀ ਚਾਹੁੰਦਾ ਕਿ ਜੇ ਕੋਈ ਹੈਲਪ ਕਰਨੀ ਚਾਹੁੰਦਾ, ਕੋਸ਼ਿਸ਼ ਕਰੋ ਇਹ ਭਰਾ ਸਾਡੇ ਇੱਥੇ, ਤੁਹਾਡੀ ਟੀਮ ਇੱਥੇ ਹੁੰਦੀ ਹੈ, ਲੋਕੇਸ਼ਨ ਤੇ ਜਾ ਕੇ ਮਿਲ ਕੇ ਪੰਚਾਇਤ ਨੂੰ, ਹੈ ਨਾ, ਵੀ ਤੁਹਾਨੂੰ ਕੀ ਚਾਹੀਦਾ, ਕਿਸ ਚੀਜ਼ ਦੀ ਲੋੜ ਹੈ।
ਹਾਂਜੀ ਹਾਂਜੀ।
ਆਪ ਡਾਇਰੈਕਟ ਮੇਰੇ ਵਰਗੇ ਵਿਚੋਲਿਆਂ ਨੂੰ ਕਿਸੇ ਨੂੰ ਕਈ ਮੇਰੇ ਵਰਗੇ ਮੂਰਖ ਨਾ ਪੈਸੇ ਖਾ ਜਾਂਦੇ ਆ ਵਿੱਚ, ਆਪ ਲੈ ਲੈਂਦੇ ਆ। ਕੋਸ਼ਿਸ਼ ਕਰੋ ਤੁਸੀਂ ਡਾਇਰੈਕਟ ਆ ਕੇ ਕੰਟੈਕਟ ਕਰੋ ਪੰਚਾਇਤ ਨੂੰ ਮਿਲ ਕੇ। ਬੜੇ ਸਿਆਣੇ ਲੋਕ ਨੇ ਇਹ, ਸਭ ਕੁਝ ਕਾਪੀ ਪੈਨ ਲੈ ਕੇ ਹਰ ਇੱਕ ਚੀਜ਼ ਨੋਟ, ਇਹ ਤਾਂ ਪਹਿਲਾਂ ਹੀ ਦੁੱਖਾਂ ਦੇ ਮਾਰੇ ਹੋਏ ਆ, ਹੈ ਨਾ, ਤੇ ਇਹ ਰਲ ਮਿਲ ਕੇ ਸਾਰੇ ਆਪਸ ਦੇ ਅਰੇਂਜਮੈਂਟ ਕਰ ਰਹੇ ਨੇ। ਤੇ ਬਾਕੀ ਸਾਰਿਆਂ ਦਾ, ਕਲਾਕਾਰ ਭਰਾਵਾਂ ਦਾ, ਐਨ ਆਰ ਆਈ ਵੀਰਾਂ ਦਾ, ਮੀਡੀਆ ਦਾ, ਸਾਰਿਆਂ ਦਾ ਧੰਨਵਾਦ ਵੀ ਕਰਦਾ ਮੈਂ। ਤੇ ਵੱਧ ਤੋਂ ਵੱਧ ਆਪਾਂ ਆਪਣੇ ਪੰਜਾਬ ਨਾਲ ਖੜੀਏ, ਤੁਸੀਂ ਖੜ ਵੀ ਰਹੇ।
ਪ੍ਰੋਗਰਾਮਾਂ ਦਾ ਅਨਾਉਂਸ ਕਰ ਦੋ ਜਿਹੜੇ।
ਕਹਿੰਦਾ ਬਾਹਲਾ ਬੈਲੈਂਸ ਨਿਕਲਿਆ ਹੋਇਆ ਟਰੈਕਟਰ ਦਾ ਪੂਰਾ, ਐ ਕਹਿੰਦਾ ਥੱਲੇ ਨਹੀਂ ਵੱਜਦਾ, ਪੜਕ ਪੜਕ ਐ ਪੂਰੀ ਲੈਫਟ ਲੁਫਟ ਪੂਰੀ ਜਮਾ ਐਨ ਸੈੱਟ ਆ। ਬਾਹਲਾ ਜ਼ੋਰ ਲਾਉਂਦਾ ਕਹਿੰਦਾ ਪ੍ਰੀਤ ਤਾਂ। ਫੈਨ ਹੋ ਗਿਆ ਪ੍ਰੀਤ ਦਾ ਮੁੰਡਾ।
ਜੱਸੀ ਹੁਣੀ ਵੀ ਪਹੁੰਚੇ ਹੋਏ ਸੀ ਮੋਹਾਲੀ ਵਾਲੇ ਨਾਲ ਹੀ ਆਪਣੇ। ਕਈ ਦਿਨ ਹੋ ਗਏ ਇਹਨਾਂ ਨੂੰ ਵੀ ਆਇਆ ਨੂੰ, ਟਰੈਕਟਰ ਲੈ ਕੇ ਆਏ ਸੀ ਇਹ ਵੀ ਪਿੰਡੋਂ। ਲੱਗੇ ਪਏ ਨੇ ਕਹਿੰਦੇ ਪੂਰੇ। ਕਿਹੜਾ ਮੁੰਡਾ ਕਹਿੰਦੇ ਪੂਰਾ ਇਹ ਵੀ। ਲਓ ਵੀ ਲੈ ਹੀ ਗਿਆ ਕਿਹੜਾ ਭਾਈ ਡਰਾਈਵਰ। ਲਓ ਵੀ ਭਾਰੀ ਲਿਆਇਆ, ਨਹੀਂ ਧੁਸਣ ਦਿੱਤਾ ਬਈ, ਹੋ ਗਿਆ ਪੂਰਾ ਟ੍ਰੇਨਡ। ਦੂਜੇ ਕਰਾਹ ਜਿੰਨੀ ਮਿੱਟੀ ਮੂਹਰੇ ਲਾਈ ਲਈ ਆਉਂਦਾ। ਲੈ ਇਹ ਮੈਨੂੰ ਲੱਗਦਾ ਧਸਊ ਹੁਣ। ਇਹ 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 ਲੈਫਟ ਸੈੱਟ ਕਰਕੇ ਨਾ, ਲੈਫਟ ਪੂਰੀ ਸੈੱਟ ਆ ਟਰੈਕਟਰ ਦੀ, ਜਾਣੀ ਐ ਨਿਕਲ ਗਿਆ। ਟਰੈਕਟਰ ਦੀ ਲੈਫਟ ਵਾਲੀ ਦਾਣੇ ਤੇ ਆ। ਲਓ ਵੀ ਗਿਆਨੀ ਵੀ ਆ ਗਿਆ, ਇਹ ਹੈਪੀ ਵਾਲੇ ਤੇ ਸੀਗਾ ਬਾਈ। ਇਹ ਵੀ ਬਹੁਤ ਦਿਨਾਂ ਦਾ ਆਇਆ ਹੋਇਆ ਆਪਣੇ ਨਾਲ ਹੀ। ਆ ਵੀ ਮੁੰਡਾ ਮੋਹਾਲੀ ਹੋਈ ਸੀਗਾ। ਇੱਧਰ ਦਾ ਟਰੈਕਟਰ ਥੋੜੇ ਹੀ ਰਹਿ ਗਏ ਸੀਗੇ, ਉੱਧਰ ਕੰਮ ਚੱਲਦਾ ਧਰਮਕੋਟ, ਇੱਕ ਤਾਂ ਡੱਲੇ ਵਾਲਾ ਸਾਹਿਬ ਦਾ ਚੱਲਦਾ ਗਾ, ਇੱਕ ਪਾਸੇ ਖਾਲਸਾ ਜਿਹੜਾ ਚੱਲੀ ਜਾਂਦਾ ਗਾ। ਦੋ ਤਿੰਨ ਉੱਥੇ ਕੰਮ ਚੱਲਦੇ ਨੇ ਧਰਮਕੋਟ ਕੰਨੀ। ਤੇ ਇੱਥੇ ਦਾ ਟਰੈਕਟਰ ਕੋਰੀਡੋਰ ਤੇ ਊਂ ਥੋੜੇ ਹੀ ਨੇਗੇ, ਜਾਣੀ ਮੰਨ ਕੇ ਚੱਲੋ ਤੀਹ ਪੈਂਤੀ ਕੁ ਟਰੈਕਟਰ ਹੋਣਗੇ। ਬਾਕੀ ਇੱਥੇ ਦਲਦਲ ਊਂ ਖਾਸੀ ਬਣੀ ਪਈ ਅੱਜ, ਟਰੈਕਟਰ ਧੁਸੀ ਜਾਂਦੇ ਆ ਬਾਰ-ਬਾਰ, ਤੁਸੀਂ ਦੇਖ ਸਕਦੇ ਹੋ। ਪਹਿਲਾਂ ਉਹ ਅਰਜਨ ਧੁਸਿਆ ਖੜਾ, ਉਦੋਂ ਮਗਰ ਜੋਗੋ ਨਾਲ ਇਕੱਲੇ ਨਾਲ ਨਿਕਲਿਆ ਨੀਗਾ ਟੋਜਨ ਪਾ ਕੇ, ਤੇ ਨਾਲ ਹੁਣ ਪਵੀ ਨੇ ਪਾਇਆ ਟੋਜਨ, ਉਦੋਂ ਗਾਂਹ ਮਨਪ੍ਰੀਤ ਨੇ ਪਾ ਲਿਆ ਪ੍ਰੀਤ ਨਾਲ ਟੋਜਨ, ਤੇ ਤਿੰਨ ਟਰੈਕਟਰ ਪਾ ਕੇ ਕੱਢਣਗੇ। ਕਿਉਂਕਿ ਆਏ ਆ ਜਿੱਥੇ ਉਹ ਧੁਸਿਆ ਉੱਥੇ ਵੀ ਦਲਦਲ ਆ, ਤੇ ਉਦੋਂ ਗਾਹਾਂ ਵੀ ਦਲਦਲ, ਪਵੀ ਵਾਲਾ ਖੜਾ ਜਿੱਥੇ ਉੱਥੇ ਵੀ ਦਲਦਲ ਜੀ ਹੋਈ ਆ। ਆ ਮਨਪ੍ਰੀਤ ਵਾਲਾ ਸੁੱਕੇ ਜਾ ਗਿਆ ਟਰੈਕਟਰ, ਤੇ ਤਾਂ ਕਰਕੇ ਹੁਣ ਇਹਦੇ ਨਾਲ ਪਾਉਣ ਲੱਗਿਆ ਟੋਜਨ। ਤਿੰਨੇ ਹੀ ਕਹਿੰਦੇ ਮੋਹਾਲੀ ਵਾਲੇ ਨੇ।
ਲੈ ਚਲੋ ਭਾਈ, ਓਹੋ ਟੋਚਨ ਨਿਕਲ ਗਿਆ ਸੀ ਜਾਨੂ, ਗੁੱਲੀ ਨਿਕਲ ਗਈ ਟੋਚਨ ਦੀ। ਚੱਲ ਊਂ ਬੈ ਟਰੈਕਟਰ ਦਾ ਨਿਕਲ ਆਇਆ ਤੇ ਗੁੱਲੀ ਨਿਕਲ ਗਈ ਸੀ। ਉਹ ਯਾਰ ਇੱਕ ਗੱਲ ਹੈਗੀ ਆ, ਸੰਗਲ ਵਾਲੇ ਟੋਚਨ ਦੀ ਟੁੱਟਣ ਟੱਟਣ ਦਾ ਨਜ਼ਾਰਾ ਟੁੱਟਦਾ ਨਹੀਂ, ਬੈਲਟ ਵਾਲੇ ਦਾ ਟੁੱਟ ਜਾਂਦਾ ਤੇ ਤਾਰ ਵਾਲੇ ਦਾ ਊਂ ਹੱਥ ਪਾੜੀ ਜਾਂਦਾ ਤਾਰ। ਜਣੀ ਆਏ ਆ ਡੋਡੀ ਹੈ ਤਾਂ ਹੈ ਨਜ਼ਾਰਾ ਹਰੇਕ ਚੀਜ਼ ਦਾ, ਉਹੋ ਜਿਹੀਆਂ ਤਕਲੀਫਾਂ ਵੀ ਨੇਗੀਆਂ। ਆ ਬੈਲਟਾਂ ਵਾਲੇ ਕਈ ਟੋਚਨ ਜੇ ਊਂ ਟੁੱਟ ਗਏ ਪੜਕ ਪੜਕ। ਲਓ ਵੀ ਗਿਆਨੀ ਵੀ ਆ ਗਿਆ ਲੈ ਕੇ, ਭਰ ਲਿਆ ਸੀ ਕਰਾਹ ਮੁੰਡੇ ਨੇ। ਲਓ ਵੀ ਕਿਸੇ ਨੂੰ ਪੰਜ ਦਿਨ ਹੋ ਗਏ, ਕਿਸੇ ਨੂੰ ਦਸ ਦਿਨ ਹੋ ਗਏ, ਇਹਨਾਂ ਦੇ ਹਾਲਾਤ ਵੀ ਤੁਸੀਂ ਦੇਖ ਸਕਦੇ ਹੋ। ਹਾਂ ਬਾਈ, ਹਾਂ Kaptaan Group.
ਕਿੰਨਾ ਚੈਨਲ ਦਾ? ਕਿੱਥੋਂ ਦੇ ਤੁਸੀਂ ਰਹਿਣ ਵਾਲੇ? ਮੇਰੇ ਭਰਾ, ਮੇਰੀ ਵੀਡੀਓ
ਅਸੀਂ ਲੁਧਿਆਣਾ ਲੁਧਿਆਣੇ ਦੇ ਬਾਈ, ਰਾਏਕੋਟ ਕੋਲ।
ਚਾਹੀਦੀ ਹੋਣੀ। ਆਓ ਵੀਰ ਜੀ, ਸੇਵਾ ਕਰੋ ਆ ਕੇ।
ਕੋਈ ਨਾ ਵਿੱਚ ਹੀ ਆ। ਤੇ ਇਹਨਾਂ ਦੇ ਵੀ ਤੁਸੀਂ ਹਾਲਾਤ ਦੇਖ ਸਕਦੇ ਹੋ ਮੁੰਡਿਆਂ ਦੇ, ਤੇ ਇੰਟਰਵਿਊਆਂ ਕਰਨ ਵਾਲੇ ਇਹਨਾਂ ਦੇ, ਇਹ ਸਾਰੇ ਜਾਣਿਆਂ ਦੇ ਵੀ ਹਾਲਾਤ ਤੁਸੀਂ ਦੇਖ ਸਕਦੇ ਹੋ। ਬਾਕੀ ਜਿਹੜੇ ਆਹ ਲੱਗੇ ਹੋਏ ਨੇਗੇ ਇਹਨਾਂ ਦੇ ਵੀ ਤੁਸੀਂ ਦੇਖ ਲਓ। ਲਓ ਵੀ ਜਿਵੇਂ ਤੁਸੀਂ ਕਿ ਦੇਖਿਆ ਹੀ ਆ ਹੁਣ ਸਾਰਾ ਦਿਨ ਪਿਛਲੇ ਕੁਝ ਕੁ ਦਿਨਾਂ ਤੋਂ ਵੀ ਆਪਣੀ ਸੇਵਾ ਚੱਲੀ ਜਾਂਦੀ ਸੀਗੀ ਬੰਨਾਂ ਦੀ, ਖੇਤ ਪੱਧਰਿਆਂ ਦੀ, ਵੀ ਆਪਾਂ ਆਪਦੀ ਡਿਊਟੀ ਨਿਭਾ ਚੱਲੇ ਆ। ਹੁਣ ਆਪਾਂ ਨੂੰ ਸੀਗੇ ਪਿੰਡ, ਤੁਹਾਨੂੰ ਪਤਾ ਕੰਮ ਪਹਿਲਾਂ ਹੀ ਨੌ ਦਸ ਦਿਨ ਹੋ ਗਏ ਆਪਾਂ ਨੂੰ ਆਇਆਂ ਨੂੰ, ਤੇ ਅੱਜ ਹੁਣ ਬਸ ਸ਼ਾਮ ਹੋ ਚੱਲੀ ਆ, ਪੰਜ ਕੁ ਵੱਜ ਗਏ ਤਕਰੀਬਨ। ਤੇ ਉਸ ਤੋਂ ਬਾਅਦ ਚ ਆਪਾਂ ਚੱਲੇ ਆ ਹੁਣ ਕੱਲ੍ਹ ਨੂੰ ਤੁਰਾਂਗੇ ਪਿੰਡ ਨੂੰ। ਜੇ ਕੱਲ੍ਹ ਨੂੰ ਆਪਾਂ ਸਵੇਰੇ ਵੀ ਜਾਣੀ ਤੁਰੇ ਤਾਂ ਆਪਾਂ ਨੂੰ ਕੱਲ੍ਹ ਦੀ ਦਿਹਾੜੀ ਵੀ ਸਾਰੀ ਲੱਗ ਕੇ ਜਾਣੀ ਆ। ਮੰਨ ਕੇ ਚਲੋ ਦਸ ਦਿਨਾਂ ਕੋ ਆਪਾਂ ਨੂੰ ਹੋ ਗਏ ਆ।
ਤੇ ਹੁਣ ਆਪਾਂ ਤਾਂ ਆਪਦੀ ਡਿਊਟੀ ਨਿਭਾ ਚੱਲੇ ਆ। ਬਾਕੀ ਭਰਾਵਾਂ ਨੂੰ ਇਹੀ ਆਪਾਂ ਅਪੀਲ ਕਰਦੇ ਆ ਬਾਈ, ਤੁਸੀਂ ਵੀ ਸਾਰੇ ਜਾਣੇ ਆਪਦੇ ਕੀਮਤੀ ਸਮੇਂ ਚੋਂ ਕੱਢ ਕੇ ਸਮਾਂ ਜ਼ਰੂਰ ਜਾਣੀ ਪਹੁੰਚੋ ਯਾਰ, ਜ਼ਰੂਰ ਇੱਥੇ ਸੇਵਾ ਕਰਨ ਆਓ ਸਾਰੇ ਜਾਣੇ। ਬਾਕੀ ਅੱਗੇ ਅੱਗੇ ਤਾਂ ਤੁਹਾਨੂੰ ਪਤਾ ਕੰਮ ਦਾ ਟਾਈਮ ਸ਼ੁਰੂ ਹੋ ਜਾਣਾਗਾ। ਤਕਰੀਬਨ ਹਜੇ ਵੀ ਜਿਹੜੇ ਭਰਾ ਨਹੀਂ ਆਲੂ ਉਲੂ ਵਾਲੇ ਹੈਗੇ, ਕਣਕ ਕੁਣਕ ਬੀਜਦੇ ਆ, ਸਿੱਧੀ ਬਿਜਾਈ ਕਰਦੇ ਆ ਕਣਕਾਂ ਝੋਨੇ ਵਾਲੇ, ਉਹ ਵੀਰਾਂ ਕੋਲੇ ਹਜੇ ਸਮਾਂ ਹੈਗਾ ਗਾ। ਤੇ ਤੁਸੀਂ ਭਰਾਵੋ ਪਹੁੰਚੋ, ਜ਼ਰੂਰ ਪਹੁੰਚੋ, ਹਜੇ ਇਹਨਾਂ ਨੂੰ ਬਹੁਤ ਮਦਦ ਦੀ ਜ਼ਰੂਰਤ ਆ। ਆਪਣੇ ਸਾਰੇ ਭਰਾਵਾਂ ਦੇ ਸਹਿਯੋਗ ਨਾਲ ਦੁਬਾਰਾ ਇਹ ਖੜੇ ਹੋ ਸਕਦੇ ਨੇ। ਜ਼ਰੂਰ ਪਹੁੰਚੋ, ਸਾਰੇ ਭਰਾਵਾਂ ਦੀ ਇੱਥੇ ਜ਼ਰੂਰਤ ਆ, ਸੇਵਾ ਕਰਕੇ ਜਾਓ। ਤੁਸੀਂ ਦੇਖਿਆ ਹੀ ਆ ਜਿਵੇਂ ਕਿ ਹੁਣ ਬੰਨ ਤੇ ਇੱਥੇ ਕਿੰਨੇ ਟਰੈਕਟਰ ਚੱਲਦੇ ਸੀਗੇ, ਫੇਰ ਵੀ ਇਹ ਖਾਰ ਭਰੀ ਨਹੀਂ ਹੈਗੀ। ਬਹੁਤ ਅੱਗੇ ਤੱਕ ਚਲੀ ਗਈ, ਪੰਜਾਹ ਸੌ ਫੁੱਟ ਤੱਕ ਚਲੀ ਗਈ ਅੱਗੇ, ਪਰ ਇਹ ਖਾਰ ਭਰੀ ਨਹੀਂ ਹੈਗੀ। ਜੇ ਕਹੀਏ ਸੌ ਪਰਸੈਂਟ ਕੰਮ ਇੱਥੇ ਕਲੀਅਰ ਨਹੀਂ ਹੋਇਆ। ਉਧਰ ਇੱਕ ਬਾਈ ਨੇ ਸਾਨੂੰ ਕਿਹਾ ਸੀਗਾ, ਉਹਦਾ ਖੱਤਾ ਜਿਵੇਂ ਤੁਸੀਂ ਪਹਿਲਾਂ ਦੇਖਿਆ ਹੀ ਆ, ਉਹ ਆਪਾਂ ਪੱਧਰ ਕਰਤਾ ਉਹਦਾ, ਤੇ ਆਪਣੇ ਮਨ ਨੂੰ ਸੰਤੁਸ਼ਟੀ ਆ ਵੀ ਉਹਦਾ ਖੱਤਾ ਪੱਧਰ ਹੋ ਗਿਆ ਵੀ ਰਜਾਰੇ ਦਾ। ਤੇ ਆਹ ਖਾਰ ਹੱਥੋਂ ਅਜੇ ਭਰੀ ਨਹੀਂ ਗਈ ਹੈਗੀ, ਇਹਨੂੰ ਹਜੇ ਸਮਾਂ ਇਹ ਹਿਸਾਬ ਨਾਲ ਪੰਜ ਸੱਤ ਦਿਨ ਦਸ ਦਿਨ ਹਜੇ ਹੋਰ ਲੱਗਣਗੇ, ਕਿਉਂਕਿ ਹੁਣ ਰੇਤੇ ਦੀ ਵੀ ਘਾਟ ਪੈ ਗਈ। ਪਹਿਲਾਂ ਤਾਂ ਨੇੜੇ ਸੀਗਾ ਰੇਤਾ, ਜਾਈ ਜਾਂਦਾ ਸੀ, ਹੁਣ ਦੂਰੋਂ ਲੈ ਕੇ ਆਉਣਾ ਪੈਂਦਾ ਕਰਕੇ ਵੀ ਵੱਧ ਜਾਣਿਆਂ ਦੀ ਇੱਥੇ ਜ਼ਰੂਰਤ ਆ। ਵੀਰੋ ਸਾਰੇ ਜਾਣੇ ਪਹੁੰਚੋ। ਅਸੀਂ ਅੱਜ ਵਾਪਸੀ ਦੀਆਂ ਕਰਦੇ ਹਾਂ ਤਿਆਰੀਆਂ, ਕੱਲ੍ਹ ਨੂੰ ਇੱਥੋਂ ਤੁਰਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਲਓ ਵੀ ਮਿੱਤਰੋ, ਇੱਥੇ ਲਾ ਕੇ ਗਏ ਸੀ ਕਰਾਹ, ਆਪਦੀਆਂ ਛੱਡ ਚੱਲੇ ਆ। ਲਓ ਵੀ ਮਿੱਤਰੋ, ਆਪਾਂ ਆਪਣੀ ਲੱਗੀ ਡਿਊਟੀ ਇੱਥੋਂ ਨਿਭਾ ਕੇ ਅੱਜ ਪਿੰਡ ਨੂੰ ਚੱਲੇ ਆ ਵਾਪਸ। ਆਪਾਂ ਸੇਵਾ ਕਰਕੇ ਚੱਲੇ ਆ ਵਾਪਸ, ਤੇ ਕੁਛ ਯਾਦਾਂ ਲੈ ਚੱਲੇ ਤੇ ਕੁਛ ਯਾਦਾਂ ਇੱਥੇ ਛੱਡ ਚੱਲੇ ਚੱਲੇ ਆ। ਤੇ ਕੋਲੇ ਹੈਗਾ ਕਰਤਾਰਪੁਰ ਕੋਰੀਡੋਰ, ਜਦੋਂ ਕਿਤੇ ਇੱਥੇ ਆਵਾਂਗੇ ਤਾਂ ਯਾਦ ਕਰਿਆ ਕਰਾਂਗੇ ਤੇ ਕਈਆਂ ਨੂੰ ਦੱਸਿਆ ਕਰਾਂਗੇ ਵੀ ਇੱਥੇ ਸੇਵਾ ਕਰਕੇ ਗਏ ਆ ਅਸੀਂ। Bye bye.